ਨੀ ਕੰਦੇ ਸਰਹੰਦ ਦੀ ਏ ਨੀ ਕੰਦੇ ਸਰਹੰਦ ਦੀ ਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਆਂ ਦੋ ਨੀ ਕੰਦੇ ਸਰਹੰਦ ਦੀ ਏ ਪੁੱਤਰ ਪਿਆਰੇ ਹਾਏ ਲੋਰੀਆਂ ਤੇ ਦੇ ਵੱਡੇ ਕਿਤੇ ਸੋਹਣੇ ਰਾਜ ਦੁਲਾਰੇ ਨਿੱਕੇ ਨਿੱਕੇ ਫੁੱਲਾਂ ਨੇ ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਬੰਡੜੀ ਸੀ ਖੁਸ਼ੀਬੋ ਮੇਰੇ ਦੋ ਖੋਲੇ ਚਮਕੋ ਤੇ ਤੂੰ ਵੀ ਖੋਕੇ ਗਈ ਦੋ ਹਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ ਐਸ ਐਚਓ ਗੜਸ਼ੰਕਰ ਡਿਸਟ੍ਰਿਕਟ ਹਿਸ਼ਾੜਪੁਰ ਵਿੱਚ ਤਨਤਾਂ ਕਿਉਂਕਿ ਸਾਡੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗਾ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਆਪਸ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ ਹੁਣ ਜਿਹੜੇ ਨੇ ਸ਼ਹੀਦੀ ਦਾੜਾ ਛੋਟੇ ਸਾਹਿਬ ਜਦਿਆਂ ਦਾ ਚੱਲ ਰਿਹਾ ਫਤਿਹਗੜ ਸਾਹਿਬ ਖੇ ਕਿਉਂਕਿ ਛੋਟੇ ਸਾਹਿਬ ਜਦੈ ਸੀ ਜਿਹੜੇ ਉਹਨਾਂ ਨੂੰ ਨੀਹਾਂ ਦੇ ਵਿੱਚ ਚੜਾਇਆ ਗਿਆ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀਗੇ ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ ਤੇ ਕਿਉਂਕਿ ਇਹ ਦਿਨੇ ਜਿਹੜੇ ਸਾਡੇ ਛੋਟੇ ਛੋਟੇ ਸਾਹਿਬ ਜਦਿਆਂ ਦਾ ਚੱਲ ਰਹੇ ਸ਼ਹੀਦੀ ਦਾੜੇ ਚੱਲ ਰਹੇ ਆ ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ ਪੰਜਾਬ ਦੀ ਬਾਹਰ ਦੀ ਜਿੰਨੀ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਆ ਅੱਗੋਂ ਜਿਹੜੀ ਸਾਡੀ ਗਾਂ ਜਨਰੇਸ਼ਨ ਹੈ ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ ਕਿਉਂਕਿ ਅੱਜ ਕੱਲ ਜਿਹੜੀ ਸਾਡੀ ਜਨਰੇਸ਼ਨ ਹੈ ਨਵੀਂ ਇਹ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ ਵੀ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਵਸਾਇਆ ਜਾਵੇ ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ ਜਿਹੜੇ ਹੁਣ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸੋਗ ਬਣਾਇਆ ਜਾਂਦਾ ਤੇ ਜਿਹੜੇ ਹਮੇਸ਼ਾ ਹੀ ਥੱਲੇ ਪੁੰਜੇ ਬੈਠ ਕੇ ਜਿਹੜੇ ਸੀ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਮੈਂ ਸ਼ਹੀਦੀ ਦੇੜੇ ਛੋਟੇ ਸਹਿਬ ਜਾਂਦੇ ਨੂੰ ਬਕਾਇਦਾ ਦੋ ਲੈਣਾ ਆਪਦੇ ਜ਼ਿਕਰ ਕਰ ਰਿਹਾ ਨੀਹ ਕੰਦੇ ਸਰਹੰਦ ਦੀ ਏ ਹਾਈ ਨੀ ਕੰਦੇ ਸਰਹੰਦ ਦੀ ਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਏ ਦੋ ਨੀ ਕੰਦੇ ਸਰਹੰਦ ਦੀ ਏ ਹਾਈ ਚਾ ਮਦੇ ਨਾਲ ਪਾਲੇ ਸਨਵੇਂ ਸੋਹਣੇ ਪੁੱਤਰ ਪਿਆਰੇ ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ ਹਾਏ ਨਿੱਕੇ ਨਿੱਕੇ ਫੁੱਲਾਂ ਨੇ ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ੀ ਬੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਕੇ ਲੈ ਗਈਂ ਦੋ ਨੀ ਕੰਦੇ ਸਰਹੰਦ ਦੀਏ